ਰੂਪਨਗਰ ਨੇੜੇ ਪਿੰਡ ਚੱਕਡੇਰਾ ਕੋਲ ਸਥਿਤ ਗੁਰੂ ਗੋਬਿੰਦ ਸਿੰਘ ਸੁੱਖ ਥਰਮਲ ਪਲਾਂਟ ਤੇ ਅੰਬੂਜਾ ਫੈਕਟਰੀ ਦੇ ਵੇਸਟ ਕੈਮੀਕਲ ਵਾਲੇ ਪਾਣੀ ਨਾਲ ਮੱਛੀਆਂ ਦੇ ਮਰਨ ਦੀ ਖਬਰ ਸਾਹਮਣੇ ਆਈ ਹੈ, ਜਿਸ ਕਾਰਨ ਲੋਕਾਂ ਵੱਲੋਂ ਕੈਮੀਕਲ ਪਲਾਂਟ ਤੇ ਫੈਕਟਰੀ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਨਾਅਰੇਬਾਜ਼ੀ ਕੀਤੀ ਗਈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਦਸ ਸਾਲ ਤੋਂ ਸਾਡੇ ਪਿੰਡ ਕਿਸੇ ਨੂੰ ਕੈਂਸਰ ਨਹੀਂ ਸੀ ਹੋਇਆ, ਪਰ ਹੁਣ ਲੋਕ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦੀ ਚਪੇਟ 'ਚ ਆ ਰਹੇ ਨੇ। ਹੋਰ ਤਾਂ ਹੋਰ ਮੱਝਾਂ ਵੀ ਇੱਥੋਂ ਦਾ ਪਾਣੀ ਪੀ ਕੇ ਬਿਮਾਰ ਹੋ ਰਹੀਆਂ ਨੇ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਗ੍ਰੀਨ ਟ੍ਰਿਬਿਊਨਲ ਵੱਲੋਂ ਇਸ ਫੈਕਟਰੀ ਦੇ ਵੇਸਟ ਪਾਣੀ ਨੂੰ ਚੈੱਕ ਕੀਤਾ ਜਾਵੇ ਤੇ ਲੋਕਾਂ ਦੀ ਸੁਰੱਖਿਆ ਲਈ ਜ਼ਰੂਰੀ ਕਦਮ ਚੱਕੇ ਜਾਣ।
ਜਦੋਂ ਅਸੀਂ ਦਬੁਰਜੀ ਦੇ ਵਿੱਚ ਅੱਜ ਆਏ ਤਾਂ ਚੱਕ ਢੇਰ ਪਿੰਡ ਨੂੰ ਜਿਹੜਾ ਪਾਣੀ ਜਾਂਦਾ ਹੈ ਜੀ, ਉਸ ਦੇ ਵਿੱਚ ਮੱਛੀਆਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਮਰੀਆਂ ਹੋਈਆਂ ਸੀ। ਜਦੋਂ ਅਸੀਂ ਜਾ ਕੇ ਦੇਖਿਆ ਉਰੇ, ਉਸ ਤੋਂ ਬਾਅਦ ਅੰਬੂਜਾ ਨੇ ਜਾਂ ਇਹਨਾਂ ਦੇ ਮੈਨੇਜਮੈਂਟ ਨੇ ਕੁਝ ਵਿੱਚ ਡਸਟ ਸਿੱਟਣ ਦੀ ਵੀ ਕੋਸ਼ਿਸ਼ ਕੀਤੀ ਕਿ ਪਾਣੀ ਕਾਲਾ ਹੋ ਜਾਵੇ, ਮਤਲਬ ਕਿ ਦਿਖੇ ਨਾ ਕੁਝ, ਲੇਕਿਨ ਤੁਸੀਂ ਸਾਫ਼ ਦੇਖ ਸਕਦੇ ਆ ਮੱਛੀਆਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਮਰੀਆਂ ਹੋਈਆਂ ਏ। ਤੇ ਸਰਪੰਚ ਸਾਹਿਬ ਸਾਡੇ ਨਾਲ ਖੜੇ ਆ। ਅੱਜ ਤੋਂ ਦਸ ਸਾਲ ਪਹਿਲਾਂ ਚੱਕ ਢੇਰ ਪਿੰਡ ਦੇ ਵਿੱਚ ਕੋਈ ਵੀ ਬਿਮਾਰੀ ਦਾ ਕੇਸ ਨਹੀਂ ਸੀ ਕੈਂਸਰ ਦਾ। ਅੱਜ ਦਸ ਕੇਸ ਹੋ ਚੁੱਕੇ ਆ ਭਾਜੀ, ਦਸ ਮੌਤਾਂ ਹੋ ਚੁੱਕੀਆਂ ਕੈਂਸਰ ਦੇ ਨਾਲ। ਉਹ ਇਹ ਕੈਮੀਕਲ ਵਾਲੇ ਪਾਣੀ ਨਾਲ ਹੀ ਆਂਦਾ ਏ। ਮੱਝਾਂ ਅੱਗੇ ਇਹ ਜਾ ਕੇ ਪਾਣੀ ਦਰਿਆ ਦੇ ਵਿੱਚ ਰਲਦਾ ਏ ਜੀ, ਮੱਝਾਂ ਪਾਣੀ ਪੀਂਦੀਆਂ ਏ ਜੀ। ਸਾਨੂੰ ਡਰ ਹੈ ਕਿ ਉਹਨਾਂ ਨੂੰ ਵੀ ਕੋਈ ਨੁਕਸਾਨ ਨਾ ਹੋ ਜਾਵੇ। ਫਿਲਹਾਲ ਅਸੀਂ ਅਨਾਉਂਸਮੈਂਟ ਕਰਵਾ ਦਿੱਤੀ ਹੈ ਗੁਰਦੁਆਰਿਆਂ ਦੇ ਵਿੱਚ ਕਿ ਮੱਝਾਂ ਲੋਕਾਂ ਨੂੰ ਕਹਿ ਦਿੱਤਾ ਕਿ ਇਹ ਪਾਣੀ ਨਾ ਪਿਲਾਇਆ ਜਾਵੇ।
ਸਮੱਸਿਆ ਜੀ, ਜਿਹੜਾ ਅੰਬੂਜਾ ਫੈਕਟਰੀ ਲੱਗੀ ਹੈ ਨਾ ਜੀ, ਇਹ ਆਪਣੇ ਜਿਹੜੇ ਮਾਪਦੰਡ ਹੈ ਅਪਣਾਉਂਦੇ ਨਹੀਂ ਹੈਗੇ। ਪ੍ਰਦੂਸ਼ਣ ਭਾਰੀ ਮਾਤਰਾ 'ਚ ਨਿਕਲਦਾ ਇਹਨਾਂ ਦਾ। ਹੁਣ ਅਸੀਂ ਆ ਸਵੇਰੇ ਸਾਨੂੰ ਫੋਨ ਆਇਆ ਕਿ ਇੱਥੇ ਮੱਛੀਆਂ ਮਰੀਆਂ ਹੋਈਆਂ ਨੇ। ਅਸੀਂ ਆ ਕੇ ਦੇਖਿਆ ਕਿ ਜਿਹੜੀਆਂ ਮੱਛੀਆਂ, ਜਿਹੜਾ ਪਾਣੀ ਅੰਬੂਜਾ ਦੀ ਤਰਫ ਤੋਂ ਆ ਰਿਹਾ, ਉੱਥੇ ਕਾਫੀ ਮੱਛੀਆਂ ਤਾਦਾਦ 'ਚ ਮਰੀਆਂ ਹੋਈਆਂ ਨੇ। ਔਰ ਅਸੀਂ ਬੰਦੇ ਇਕੱਠੇ ਕਰ ਰਹੇ ਸੀ ਇਹ ਮੱਛੀਆਂ, ਔਰ ਉਹ ਮੱਛੀਆਂ ਜਿਹਨਾਂ ਖਾਣਾ ਸੀ ਉਹਨਾਂ ਨੂੰ ਵੀ ਖਤਰਾ। ਸਾਡੀ ਮੰਗ ਇਹ ਹੈ ਕਿ ਉਹ ਮੱਛੀਆਂ ਦਾ ਪੋਸਟਮਾਰਟਮ ਕਰਕੇ ਇਹਦੀ ਜਾਂਚ ਕੀਤੀ ਜਾਵੇ, ਇਹ ਕਿਉਂ ਮਰੀਆਂ ਨੇ, ਔਰ ਜੇ ਕਸੂਰਵਾਰ ਹੈ ਤਾਂ ਸਿਰਫ ਅੰਬੂਜਾ ਦਾ ਪਾਣੀ ਇੱਧਰੋਂ ਜਿਹੜਾ ਗੰਦਾ ਉਹ ਆਉਂਦਾ, ਤੇ ਇਹਨਾਂ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅੱਜ ਅਸੀਂ ਕਹਿੰਦੇ ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇਂਦੀ ਭਾ ਸੱਜਣਾ, ਹਰ ਚੀਜ਼ ਵਿਕਦੀ ਹੈ। ਇਸ ਕਰਕੇ ਸਾਨੂੰ ਇਸ ਚੀਜ਼ ਦਾ ਗਿਲਾ ਹੈ ਕਿ ਮੁਨਾਫਾ ਇਹ ਕਮਾ ਕੇ ਲੈ ਕੇ ਜਾਂਦੇ ਆ, ਬਿਮਾਰ ਸਾਡੇ ਲੋਕ ਹੋ ਜਾਂਦੇ ਆ, ਪੰਦਰਾਂ ਪੰਦਰਾਂ ਲੱਖ ਲੱਗਦਾ ਬਿਮਾਰੀਆਂ ਦੇ ਉੱਤੇ, ਲੋਕ ਮਰ ਜਾਂਦੇ ਆ ਇਹਨਾਂ ਦੇ ਪ੍ਰਦੂਸ਼ਣ ਕਰਕੇ, ਪਰ ਕਿਸੇ ਦੀ ਸਿਹਤ ਤੇ ਕੋਈ ਅਸਰ ਨਹੀਂ। ਸਾਡੀ ਡਿਮਾਂਡ ਹੈ, ਜੇ ਕਿਸੇ ਦੀ ਜ਼ਮੀਰ ਜਾਗਦੀ ਹੈ, ਸਾਨੂੰ ਇਨਸਾਫ।
ਉੱਥੇ ਇਸ ਸੰਬੰਧ ਵਿੱਚ ਜਦੋਂ ਅੰਬੂਜਾ ਫੈਕਟਰੀ ਦੇ ਯੂਨਿਟ ਹੈੱਡ ਨਾਲ ਗੱਲਬਾਤ ਕੀਤੀ ਗਈ ਤਾਂ ਤੁਸੀਂ ਖੁਦ ਸੁਣ ਲਵੋ ਉਹਨਾਂ ਕੀ ਕਿਹਾ।
ये जो गनौली ड्रेन है ये अंबुजा की ड्रेन नहीं है। इसमें ये जो ड्रेन है ये थर्मल प्लांट ने बना रखी है, जिसमें थर्मल प्लांट का और पीछे से जो गांव है गनौली से स्टार्ट होकर नूहो, दबुर्जी, ये सारे गांव का पानी इसमें जाता है। इसमें अंबुजा का कोई भी पानी नहीं जाता है।
और हम तो अंबुजा के जो लोग हैं, ये तो इसको हम लोग और इसको क्लीन करते हैं। हम लोग इसमें जितनी वीड्स हैं उसको हटा रहे हैं। तो ये मछलियाँ कैसे मरी हैं, ये मरी है, या तो कुछ पीछे से आएगा या कुछ आएगा, हमारा कोई भी पानी इसमें नहीं जाता है। हमारा अपना सीवरेज ट्रीटमेंट प्लांट है, उसका पानी जो है हम लोग अपने थर्मल प्लांट में यूज़ करते हैं। हमारा इसमें कोई भी डिस्चार्ज पानी का नहीं होता है।
ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ ਸੰਬੰਧੀ ਕੀ ਕਾਰਵਾਈ ਕੀਤੀ ਜਾਂਦੀ ਹੈ, ਪਰ ਇਨਸਾਨ ਆਪਣੇ ਥੋੜ੍ਹੇ ਜਿਹੇ ਮੁਨਾਫੇ ਲਈ ਦੂਜਿਆਂ ਦੀ ਜਾਨਾਂ ਦੀ ਵੀ ਪਰਵਾਹ ਨਹੀਂ ਕਰਦਾ। ਰੂਪਨਗਰ ਤੋਂ ਸੁਰਜੀਤ ਗਾਂਧੀ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।